ਸਤਿ ਸ਼੍ਰੀ ਅਕਾਲ ਦੋਸਤੋ, Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਬਠਿੰਡਾ Municipal Corporation Punjab ਵੱਲੋਂ ਸਫਾਈ ਸੇਵਕ ਅਤੇ ਸੀਵਰਮੈਨ ਦੀਆਂ ਪੰਜ ਸੌ ਸਤਾਨਵੇਂ ਪੋਸਟ ਅਨਾਉਂਸ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਪੰਜਵੀਂ ਪਾਸ ਪੜ੍ਹੇ ਵੀ ਅਪਲਾਈ ਕਰ ਸਕਦੇ ਆ, ਜਾਂ ਇਹ ਕਹਿ ਲਓ ਜਿਨ੍ਹਾਂ ਨੂੰ ਪੰਜਾਬੀ ਲਿਖਣੀ ਅਤੇ ਪੜ੍ਹਨੀ ਆਉਂਦੀ ਆ, ਉਹ ਵੀ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ। ਹੋਰ ਕਿਹੜੇ-ਕਿਹੜੇ ਡਾਕੂਮੈਂਟ ਜ਼ਰੂਰੀ ਨੇ, ਫਾਰਮ ਅਪਲਾਈ ਕਰਨ ਦੀ ਫੀਸ ਕਿੰਨੀ ਹੈ, ਉਮਰ ਦੀ ਹੱਦ ਕੀ ਰੱਖੀ ਹੋਈ ਆ ਤੇ ਸਿਲੈਕਸ਼ਨ ਪ੍ਰੋਸੈਸ ਕੀ ਰਹੂਗਾ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਅੱਗੇ ਦਿੱਤੀ ਜਾਊਗੀ। ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ-ਸਮੇਂ ਤੇ ਮਿਲਦਾ ਰਹੇ। ਤਾਂ ਦੋਸਤੋ, ਹੁਣ ਵੀਡੀਓ ਨੂੰ ਅੱਗੇ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਮ ਸੀ ਬੀ ਬਠਿੰਡਾ, ਜਿਹੜਾ ਕਿ ਮਿਊਂਸੀਪਲ ਕਾਰਪੋਰੇਸ਼ਨ ਵੱਲੋਂ ਜਿਹੜੀਆਂ ਕਿ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇਗੀਆਂ, ਜਿਹਦੇ ਵਿੱਚ ਇਹਨਾਂ ਨੇ ਸਫਾਈ ਸੇਵਕ ਅਤੇ ਸੀਵਰਮੈਨ ਦੀਆਂ ਪੋਸਟਾਂ ਰੱਖੀਆਂ ਹੋਈਆਂ ਨੇ। ਪੰਜ ਸੌ ਸਤਾਨਵੇਂ ਪੋਸਟਾਂ ਨੇ ਜੀ। ਪੰਜਵੀਂ ਪਾਸ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ ਤੇ ਅਠਾਰਾਂ ਹਜ਼ਾਰ ਰੁਪਏ ਜਿਹੜੀ ਕਿ ਮਹੀਨਾ ਸੈਲਰੀ ਦਿੱਤੀ ਜਾਊਗੀ, ਜਿਹਦੇ ਵਿੱਚ ਸਫਾਈ ਸੇਵਕ ਦੀਆਂ ਪੰਜ ਸੌ ਅਠੱਤੀ ਪੋਸਟਾਂ ਨੇ ਜੀ ਤੇ ਸੀਵਰਮੈਨ ਦੀਆਂ ਉਨਾਹਠ ਪੋਸਟਾਂ ਦਿੱਤੀਆਂ ਹੋਈਆਂ ਨੇ। ਇਹਨਾਂ ਦੋਵਾਂ ਪੋਸਟਾਂ ਵਾਸਤੇ ਕੈਂਡੀਡੇਟ ਆ ਜਿਹੜਾ ਉਹ ਘੱਟੋ ਘੱਟ ਪੰਜਵੀਂ ਪਾਸ ਹੋਣਾ ਚਾਹੀਦਾ ਜਾਂ ਉਹਨੂੰ ਪੜ੍ਹਨ ਤੇ ਲਿਖਣ ਦੀ ਜਿਹੜੀ ਕਿ ਨੌਲੇਜ ਹੋਣੀ ਚਾਹੀਦੀ ਆ। ਅੱਗੇ ਇੰਪੋਰਟੈਂਟ ਡੇਟਸ ਦੀ ਗੱਲ ਕਰੀਏ ਤਾਂ ਨੋਟੀਫਿਕੇਸ਼ਨ ਜਿਹੜਾ ਕਿ ਪੰਦਰਾਂ ਨੌ ਦੋ ਹਜ਼ਾਰ ਪੱਚੀ ਤੋਂ ਜਾਰੀ ਹੋਇਆ ਸੀਗਾ, ਜਿਹੜਾ ਕਿ ਲਾਸਟ ਡੇਟ ਆ ਜਿਹੜੀ ਇਹਨਾਂ ਪੋਸਟਾਂ ਨੂੰ ਭਰਨ ਦੀ ਤੀਹ ਗਿਆਰਾਂ ਦੋ ਹਜ਼ਾਰ ਪੱਚੀ ਹੈ ਜੀ। ਤੀਹ ਨਵੰਬਰ ਦੋ ਹਜ਼ਾਰ ਪੱਚੀ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਭਰ ਸਕਦੇ ਹੋ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ ਕੈਟਾਗਰੀ ਵਾਸਤੇ ਪੰਜ ਸੌ ਰੁਪਏ ਫੀਸ ਰੱਖੀ ਹੋਈ ਆ, ਐਸ ਸੀ ਓ ਬੀ ਸੀ ਵਾਸਤੇ ਸੌ ਰੁਪਏ ਫੀਸ ਰੱਖੀ ਹੋਈ ਹੈ ਜੀ, ਐਕਸ ਸਰਵਿਸਮੈਨ ਵਾਸਤੇ ਦੋ ਸੌ ਰੁਪਏ ਫੀਸ ਰੱਖੀ ਹੋਈ ਆ। ਜੇ ਕੋਈ ਫਿਜ਼ੀਕਲੀ ਹੈਂਡੀਕੈਪਟ ਆ, ਉਹਨਾਂ ਵਾਸਤੇ ਜਿਹੜੇ ਚਾਲੀ ਤੋਂ ਸੱਤਰ ਪਰਸੈਂਟ ਡਿਸੇਬਲ ਨੇਗੇ, ਉਹਨਾਂ ਵਾਸਤੇ ਸੌ ਰੁਪਏ ਫੀਸ ਰੱਖੀ ਹੋਈ ਆ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ ਜੀ, ਕਿਉਂਕਿ ਆਨਲਾਈਨ ਜਿਹੜਾ ਕਿ ਐਪਲੀਕੇਸ਼ਨ ਫਾਰਮ ਤੁਸੀਂ ਫਿਲ ਕਰਨਾ, ਇਸ ਕਰਕੇ ਪੇਮੈਂਟ ਦਾ ਮੋਡ ਵੀ ਆਨਲਾਈਨ ਹੋਏਗਾ। ਤੁਸੀਂ net banking, debit card, credit card ਦੇ ਥਰੂ ਪੇਮੈਂਟ ਆਨਲਾਈਨ ਕਰ ਸਕਦੇ ਹੋ। ਉਮਰ ਸੀਮਾ ਦੀ ਗੱਲ ਕਰੀਏ ਤਾਂ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਉਮਰ ਰੱਖੀ ਹੋਈ ਹੈ ਜਨਰਲ ਕੈਟਾਗਰੀ ਵਾਸਤੇ। ਐਸ ਸੀ ਓ ਬੀ ਸੀ ਕੈਟਾਗਰੀ ਵਾਸਤੇ ਅਠਾਰਾਂ ਤੋਂ ਬਿਆਲੀ ਸਾਲ ਜਿਹੜੀ ਉਮਰ ਰੱਖੀ ਹੋਈ ਹੈ ਜੀ। ਏਜ ਲਿਮਟ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਇਹ ਉਮਰ ਇੰਨੀ ਹੋਣੀ ਚਾਹੀਦੀ ਹੈਗੀ। ਤੇ ਏਜ ਰਿਲੈਕਸੇਸ਼ਨ ਅਗਰ ਐਕਸ ਸਰਵਿਸਮੈਨ ਜਾਂ ਕਿਸੇ ਹੋਰ ਕੈਟਾਗਰੀ ਦੀ ਜਿਹੜੀ ਉਮਰ ਦੀ ਛੋਟ ਆ, ਉਹ ਤੁਹਾਨੂੰ ਗਵਰਨਮੈਂਟ ਦੇ ਰੂਲ ਅਨੁਸਾਰ ਜਿਹੜੀਆਂ ਸ਼ਰਤਾਂ ਹੁੰਦੀਆਂ, ਉਹਨਾਂ ਅਨੁਸਾਰ ਤੁਹਾਨੂੰ ਮਿਲ ਜਾਣੀ ਹੈ ਜੀ। ਸੈਲਰੀ ਦੀ ਗੱਲ ਕਰੀਏ, ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਮਹੀਨਾ ਵਾਈਜ਼ ਇਹਨਾਂ ਨੇ ਅਠਾਰਾਂ ਹਜ਼ਾਰ ਰੁਪਏ ਜਿਹੜੀ ਕਿ ਸੈਲਰੀ ਫਿਕਸ ਕੀਤੀ ਹੋਈ ਆ। ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਮੈਰਿਟ ਬੇਸਡ ਸ਼ਾਰਟ ਲਿਸਟਿੰਗ ਬਣੂਗੀ ਜੀ। ਕੁਆਲੀਫਿਕੇਸ਼ਨ ਦੇ ਆਧਾਰ ਤੇ ਹੋ ਸਕਦਾ ਤੇ ਐਕਸਪੀਰੀਅੰਸ ਦੇ ਆਧਾਰ ਤੇ ਵੀ ਉਹਨਾਂ ਨੂੰ ਪਹਿਲ ਦਿੱਤੀ ਜਾ ਸਕਦੀ ਹੈ। ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਡਾਕੂਮੈਂਟ ਚੈੱਕ ਕੀਤੇ ਜਾਣਗੇ, ਮੈਡੀਕਲ ਐਗਜ਼ਾਮ ਹੋਏਗਾ ਜੀ। ਤੇ ਇਹਨਾਂ ਨੇ ਕਿਹਾ there will be no written test, ਕੋਈ ਰਿਟਨ ਟੈਸਟ ਨਹੀਂ ਹੋਊਗਾ, ਕੋਈ ਵੀ ਲਿਖਤੀ ਟੈਸਟ ਨਹੀਂ ਹੋਊਗਾ ਤੇ ਨਾ ਹੀ ਕੋਈ ਇੰਟਰਵਿਊ ਲਈ ਜਾਊਗੀ ਉਹਨਾਂ ਤੋਂ।
ਅੱਗੇ ਇਸ ਨੂੰ ਅਪਲਾਈ ਕਿੱਦਾਂ ਕਰਨਾ? ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਆ Bathinda dot N I C dot in ਤੇ ਜਾਓਗੇ ਤੁਸੀਂ, ਉਸ ਤੋਂ ਬਾਅਦ ਰਿਕਰੂਟਮੈਂਟ ਵਾਲੇ ਆਪਸ਼ਨ ਤੇ ਜਾਣਾ ਹੈ ਤੇ ਅਪਲਾਈ ਕਰਨਾ ਸੀ। ਉੱਥੇ ਤੁਹਾਨੂੰ ਸਾਰਾ ਫਾਰਮ ਤੁਸੀਂ ਫਿਲ ਕਰ ਲੈਣਾ ਗਾ, ਫੀਸ ਪੇ ਕਰ ਦੇਣੀ ਆ, ਫਾਰਮ ਨੂੰ ਸਬਮਿਟ ਕਰ ਦੇਣਾ। ਉਸ ਤੋਂ ਬਾਅਦ ਉਹਦਾ ਪ੍ਰਿੰਟ ਆਊਟ ਤੁਸੀਂ ਲੈ ਲੈਣਾ। ਅੱਗੇ ਡਾਕੂਮੈਂਟ ਅਪਲੋਡ ਕਰਨ ਵਾਸਤੇ ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਹੈਗੇ? ਇੱਕ ਤਾਂ ਫੋਟੋ ਸਾਈਜ਼ ਚਾਹੀਦੀ ਤੁਹਾਨੂੰ ਪਾਸਪੋਰਟ ਸਾਈਜ਼, ਜਿਹਦਾ ਸਾਈਜ਼ ਪੰਜਾਹ ਤੋਂ ਦੋ ਸੌ ਕੇ ਬੀ ਹੋਣਾ ਚਾਹੀਦਾ। ਆਧਾਰ ਕਾਰਡ ਚਾਹੀਦਾ, ਬਰਥ ਸਰਟੀਫਿਕੇਟ ਹੋਣਾ ਚਾਹੀਦਾ ਤੁਹਾਡੇ ਕੋਲ, ਰੈਜ਼ੀਡੈਂਸ ਸਰਟੀਫਿਕੇਟ, ਰਿਹਾਇਸ਼ੀ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ। ਇਹ ਚਾਰ ਡਾਕੂਮੈਂਟ ਤੁਸੀਂ ਅਪਲੋਡ ਕਰਨੇ ਆ ਵੈਬਸਾਈਟ ਤੇ, ਜਿਨ੍ਹਾਂ ਦਾ ਸਾਈਜ਼ ਪੰਜਾਹ ਕੇ ਪੰਜਾਹ ਕੇ ਬੀ ਤੋਂ ਲੈ ਕੇ ਦੋ ਸੌ ਕੇ ਬੀ ਦੇ ਵਿੱਚ ਵਿੱਚ ਹੋਣਾ ਚਾਹੀਦਾ ਜੀ। ਅੱਗੇ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਵਿਜ਼ਿਟ ਕਰ ਲੈਣਾ। ਤੁਹਾਨੂੰ ਇੱਕ ਵਾਰ ਅਸੀਂ ਵੈਬਸਾਈਟ ਤੇ ਜਾ ਕੇ ਦੱਸ ਦਿੰਦੇ ਹਾਂ ਕਿਸ ਤਰ੍ਹਾਂ ਤੁਸੀਂ ਚੈੱਕ ਕਰੋਗੇ। ਜਦੋਂ ਤੁਸੀਂ ਵੈਬਸਾਈਟ ਤੇ ਆਓਗੇ, ਬਠਿੰਡਾ ਦੀ ਵੈਬਸਾਈਟ ਹੈ ਜਿਹੜੀ ਕਿ ਇਸ ਤਰ੍ਹਾਂ ਓਪਨ ਹੋ ਜਾਣੀ ਆ। ਇਹਦੇ ਵਿੱਚ ਇੱਥੇ ਤੁਹਾਨੂੰ ਸਫਾਈ ਵਰਕਰ ਸੀਵਰਮੈਨ ਭਰਤੀ ਦਾ ਆਪਸ਼ਨ ਮਿਲ ਜਾਣਾ ਗਾ ਯੈਲੋ ਕਲਰ ਦੇ ਵਿੱਚ, ਜਿਹਤੇ ਲਿਖਿਆ ਹੋਇਆ ਵੀ ਡੇਟ ਜਿਹੜੀ ਐਕਸਟੈਂਡ ਹੋਈ ਸੀਗੀ, ਵੱਧ ਗਈ ਸੀਗੀ, ਪੰਜ ਵਜੇ ਤੱਕ ਤੁਸੀਂ ਭਰ ਸਕਦੇ ਹੋ ਇਹਨਾਂ ਨੂੰ। ਤੀਹ ਗਿਆਰਾਂ ਦੋ ਹਜ਼ਾਰ ਪੱਚੀ ਦੇ ਪੰਜ ਵਜੇ ਤੱਕ ਤੁਸੀਂ ਉਹ ਪੋਸਟ ਅਪਲਾਈ ਕਰ ਸਕਦੇ ਹੋ। ਇੱਥੇ ਅਸੀਂ ਕਲਿੱਕ ਕਰਾਂਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਦੋ ਆਪਸ਼ਨ ਖੁੱਲ ਜਾਣਗੀਆਂ ਜੀ। ਇੱਥੇ ਸਫਾਈ ਕਰਮਚਾਰੀ ਵਾਸਤੇ, ਸਫਾਈ ਵਰਕਰ ਵਾਸਤੇ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਤੁਸੀਂ। ਇੱਧਰ ਵਾਲੇ ਪਾਸੇ ਤੁਸੀਂ ਜਿਹੜਾ ਕਿ ਸੀਵਰਮੈਨ ਦੀ ਪੋਸਟ ਵਾਸਤੇ ਅਪਲਾਈ ਕਰ ਸਕਦੇ ਹੋ। ਤੇ ਨੋਟੀਫਿਕੇਸ਼ਨ ਤਾਂ ਤੁਸੀਂ ਪੜ੍ਹਨਾ ਚਾਹੁੰਦੇ ਤਾਂ ਇੱਥੋਂ ਤੁਸੀਂ ਡਾਊਨਲੋਡ ਕਰਕੇ ਫੁੱਲ ਨੋਟੀਫਿਕੇਸ਼ਨ ਪੜ੍ਹ ਸਕਦੇ ਹੋ, ਜਿਹਦੇ ਵਿੱਚ ਕੈਟਾਗਰੀ ਵਾਈਜ਼ ਜਿਹੜਾ ਕਿ ਸਾਰਾ ਕੁਝ ਦਿੱਤਾ ਹੋਇਆ ਵੀ ਕਿਹਦੀਆਂ ਕਿੰਨੀਆਂ ਪੋਸਟਾਂ ਨੇ। ਤੇ ਇੱਥੇ ਅਸੀਂ ਅਪਲਾਈ ਨਾਓ ਤੇ ਕਲਿੱਕ ਕਰਨਾਗਾ। ਕਲਿੱਕ ਕਰਨ ਤੋਂ ਬਾਅਦ ਇੱਥੇ ਅਸੀਂ ਆਪਣੀ ਕੈਟਾਗਰੀ ਚੁਣ ਕੇ ਇਹ ਸਾਰੇ ਜਿਹੜੇ ਇਹਨਾਂ ਨੇ ਦਿੱਤੇ ਹੋਏ ਨੇ ਫੀਲਡ, ਇਹ ਸਾਰੇ ਭਰਨੇ ਆ ਤੁਸੀਂ। ਭਰਨ ਤੋਂ ਬਾਅਦ ਤੁਸੀਂ ਜਿਹੜਾ ਕਿ ਆਪਣਾ ਪਾਸਵਰਡ ਜਨਰੇਟ ਕਰੋਗੇ। ਇਸ ਤਰ੍ਹਾਂ ਤੁਸੀਂ ਭਰਨਾ। ਇੱਥੇ ਇਹਨਾਂ ਨੇ ਦਿੱਤਾ ਜ਼ਰੂਰੀ ਹਦਾਇਤਾਂ ਦੇ ਵਿੱਚ ਫੋਟੋ ਚਾਹੀਦੀ, ਆਧਾਰ ਕਾਰਡ, ਜਨਮ ਸਰਟੀਫਿਕੇਟ ਤੇ ਨਿਵਾਸ ਮਤਲਬ ਰੈਜ਼ੀਡੈਂਸ ਸਰਟੀਫਿਕੇਟ ਚਾਹੀਦਾ। ਸੋ ਦੋਸਤੋ, ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀਗੇ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਇਹ ਵੀਡੀਓ ਨੂੰ ਆਪਣੇ ਹੋਰ ਦੋਸਤਾਂ ਨੂੰ ਸ਼ੇਅਰ ਕਰਿਓ ਤਾਂ ਕਿ ਉਹ ਵੀ ਇਸ ਚੀਜ਼ ਦਾ ਲਾਹਾ ਲੈ ਸਕਣ। ਧੰਨਵਾਦ।